ਤੁਸੀਂ ਕਹਿ ਰਹੇ ਹੋ ਕਿ ਪੇਸ਼ ਨਹੀਂ ਕੀਤਾ ਗਿਆ। ਡੀਆਈਜੀ ਭੁੱਲਰ ਸਾਹਿਬ ਦੀ ਅੱਜ ਪੇਸ਼ੀ ਸੀਗੀ ਤੇ ਪੇਸ਼ੀ ਵੀਡੀਓ ਕਾਨਫਰੈਂਸਿੰਗ ਰਾਹੀਂ ਹੋ ਗਈ ਆ, ਪਰ ਮੇਨ ਮਸਲਾ ਜਿਹੜਾ ਸਵਾਲ ਕਈ ਵਾਰੀ ਆਪਾਂ ਕਰਦੇ ਹੁੰਦੇ ਆ ਕਿ ਰਿਮਾਂਡ ਦਾ ਕੀ ਬਣਿਆ? ਕੋਈ ਮੈਂ ਪੁੱਛ ਰਿਹਾ ਜੀ, ਰਿਮਾਂਡ ਹੁਣ ਮੰਗਿਆ ਕਿ ਨਹੀਂ ਅਜੇ?
ਨਹੀਂ ਮੰਗਿਆ, ਨਹੀਂ ਮੰਗਿਆ। ਮੈਨੂੰ ਲੱਗਦਾ ਕਿ ਸੀਬੀਆਈ ਨੂੰ ਵੀ ਮੰਗ ਪੱਤਰ ਦੇਣਾ ਚਾਹੀਦਾ ਜਾ ਕੇ ਕਿ ਹਾਂ ਭਾਈ, ਇਹਦਾ ਰਿਮਾਂਡ ਮੰਗ ਲਓ ਯਾਰ, ਤੁਹਾਨੂੰ ਚੇਤਾ ਹੀ ਭੁੱਲ ਗਿਆ, ਮੈਮੋਰੈਂਡਮ ਦਿਓ ਇਹਨਾਂ ਨੂੰ ਜਾ ਕੇ।
ਜੀ ਜੀ, ਯਾਦ ਕਰਾ ਦਈਏ।
ਹਾਂਜੀ, ਵੇਖੋ, ਇਹਨਾਂ ਨੇ ਅੱਜ ਰਿਮਾਂਡ ਤੇ ਨਹੀਂ ਮੰਗਿਆ, ਪਰ ਉਹਨਾਂ ਨੇ ਜ਼ਰੂਰ ਇਹ ਮੰਗ ਕੀਤੀ ਆ ਡਿਫੈਂਸ ਵਾਲਿਆਂ ਨੇ, ਕਹਿੰਦੇ ਯਾਰ ਸੋਸ਼ਲ ਮੀਡੀਆ ਤੇ ਕਿਆ ਕਿਆ ਪੈ ਰਿਹਾ ਸਾਡੇ ਖਿਲਾਫ।
ਹੂੰ
ਬਈ ਭੁੱਲਰ ਸਾਹਿਬ ਦੀ ਜਿਹੜੀ ਜਾਇਦਾਦ ਏ, ਉਹ ਤੇ ਨੌਕਰੀ ਤੋਂ ਪਹਿਲਾਂ ਦੀ ਉਹਨਾਂ ਦੇ ਕੋਲ ਹੈ।
ਹਾਂ, ਤੁਸੀਂ ਮੰਨੋ ਕਿ ਪਹਿਲਾਂ ਦੀ ਹੈ ਬਈ, ਨਵਾਂ ਕੁਝ ਨਹੀਂ ਹੈ।
ਹਾਂਜੀ ਬਈ, ਇਹ ਤੇ ਉਹਨਾਂ ਦੇ ਨੌਕਰੀ ਦੇ ਲੱਗਣ ਤੋਂ ਪਹਿਲਾਂ ਦੀ ਜਾਇਦਾਦ ਆ, ਤੇ ਜਿਹੜੇ ਫੈਕਟ ਗਲਤ ਪੇਸ਼ ਕੀਤੇ ਜਾ ਰਹੇ ਨੇ ਸੋਸ਼ਲ ਮੀਡੀਆ ਤੇ, ਉਹਨਾਂ ਨੂੰ ਬੰਦ ਕਰੋ।
ਹੂੰ
ਕੋਰਟ ਨੇ ਕੋਈ ਹਾਲੇ ਤੱਕ ਇਸ ਤਰ੍ਹਾਂ ਦੀ ਪਾਬੰਦੀ ਤੇ ਨਹੀਂ ਲਾਈ, ਪਰ ਇਹਨਾਂ ਦਾ ਵੱਸ ਚੱਲੇ ਤੇ ਕਰਾ ਬਹੁਤ ਕੁਛ ਦੇਣ। ਤੁਸੀਂ ਦੇਖੋ ਨਾ ਕਿ ਅਨਿਲ ਅੰਬਾਨੀ ਬਾਰੇ ਕੋਬਰਾ ਪੋਸਟ ਨੇ ਡੰਗ ਮਾਰਿਆ। ਉਹਨਾਂ ਨੇ ਕਿਹਾ ਕਿ ਕਿਸ ਤਰ੍ਹਾਂ ਇਹਨਾਂ ਨੇ ਸ਼ਾਇਦ ਇਕਤਾਲੀ ਹਜ਼ਾਰ ਕਰੋੜ ਦਾ ਫਰਾਡ ਕੀਤਾ। ਹੁਣ ਉਹਨਾਂ ਨੇ ਵਰਜ਼ਨ ਨਹੀਂ ਦਿੱਤਾ ਖਬਰ ਦੇ ਵਿੱਚ, ਸਟੋਰੀ ਦੇ ਵਿੱਚ।
ਜੀ। ਹੂੰ
ਉਹਨਾਂ ਨੇ ਨੈਸ਼ਨਲ, ਇੰਟਰਨੈਸ਼ਨਲ, ਪਤਾ ਨਹੀਂ ਆਰਬਿਟ੍ਰੇਸ਼ਨ, ਕਿੱਥੋਂ ਕਿੱਥੋਂ ਡਾਕੂਮੈਂਟ ਕੱਢ ਕੇ ਦਾਅਵਾ ਕੀਤਾ ਕਿ ਭਾਈ ਇਹਨਾਂ ਨੇ ਇੰਨੇ ਹਜ਼ਾਰ ਕਰੋੜ ਦਾ ਫਰਾਡ ਕੀਤਾ।
ਜੀ।
ਉਹਨਾਂ ਨੂੰ ਮੇਲ ਭੇਜਿਆ ਉੱਨੀ ਅਕਤੂਬਰ ਨੂੰ ਕਿ ਵਰਜ਼ਨ ਵਰਜ਼ਨ ਦੇਣ ਦੀ ਥਾਂ ਨੋਟਿਸ ਭੇਜ ਰਹੇ ਨੇ ਕਿ ਤੁਹਾਡੇ ਤੇ ਇੰਨੇ ਹਜ਼ਾਰ ਕਰੋੜ ਦੀ ਮਾਣਹਾਨੀ।
ਹੂੰ
ਅਰੇ ਭਾਈ, ਇੰਨੇ ਸੌ ਕਰੋੜ ਦੇ।
ਹੂੰ ਨਾ ਲਾਓ ਖਬਰ।
ਉਹਨਾਂ ਦਾ ਕੀ ਫੰਡਾ ਹੈ ਕਿ ਅਨਿਲ ਅੰਬਾਨੀ ਜਿਸ ਤਰ੍ਹਾਂ ਦਾ ਉਹ ਠੱਗੀ ਠੋਰੀ ਵਾਲਾ ਕੰਮ ਤੋਰ ਕੇ ਬੈਠਾ, ਕਿੰਨਾ ਕਿੰਨਾ ਕੁਝ ਹੈ ਪੂਰੀ ਦੁਨੀਆ ਦੇ ਵਿੱਚ। ਉਹ ਤੁਸੀਂ ਮੰਨ ਲਓ ਕੋਈ ਸਟੋਰੀ ਕਰੋਗੇ, ਤੁਹਾਡੇ ਤੇ ਡੈਫਾਮੇਸ਼ਨ ਪਾ ਦੇਗਾ। ਕਿੱਥੇ? ਗੁਜਰਾਤ ਦੇ ਵਿੱਚ।
ਜੀ, ਹਾਂ, ਤੁਰੇ ਫਿਰੋ ਜਾਓ।
ਅਨਿਲ ਅੰਬਾਨੀ ਆ ਕਰਦਾ ਜੇ ਇਹਨਾਂ ਦਾ ਵੱਸ ਚੱਲੇ ਤੇ ਤੁਹਾਨੂੰ ਚੇਰਾਪੂੰਜੀ ਚ ਉਹ ਉੱਥੇ ਡੈਫਾਮੇਸ਼ਨ ਚ ਫਸਾ ਦੇਣਾ ਕਿ ਤੁਸੀਂ ਕਾਹਤੋਂ ਬੋਲਦੇ ਹੋ।
ਹੂੰ
ਇਹ ਕਹਿੰਦੇ ਆ ਕਿ ਅਸੀਂ ਤੇ ਸਾਰਾ ਕੁਝ ਕਰੀਏ ਬਈ, ਸਾਡਾ ਕੰਮ ਤੇ ਉਹ ਆ ਕਿ ਖੁੱਲਾ ਖਾ ਤੇ ਨੰਗਾ ਨਹਾ, ਪਰ ਤੁਸੀਂ ਨਹੀਂ ਬੋਲਣਾ, ਤੁਸੀਂ ਚੁੱਪ ਹੋ ਜਾਓ ਬਈ, ਸਾਡੀਆਂ ਜ਼ਬਾਨਾਂ ਵੱਢ ਕੇ ਤੇ ਪਕੌੜੇ ਤਲ ਲਾ।
ਪੈਸਾ ਦੇਣਾ ਬਾਅਦ ਦੀ ਗੱਲ, ਬੰਦਾ ਤੁਰਿਆ ਫਿਰਦਾ ਇੱਕ ਜੀ। ਹੂੰ
ਹੱਦ ਆ ਤੁਹਾਡੇ ਵਾਲੀ ਕਿ ਅੱਜ ਅੱਜ ਸੋਸ਼ਲ ਮੀਡੀਆ ਤੇ ਜੇ ਕੋਈ ਗਲਤ ਫੈਕਟ ਪੇਸ਼ ਕਰਦਾ ਹੈ ਤਾਂ ਬਈ ਉਹ ਤੁਸੀਂ ਉਹਦਾ ਖੰਡਨ ਕਰ ਸਕਦੇ ਹੋ, ਪ੍ਰੈਸ ਰਿਲੀਜ਼ ਕੋਈ ਦੇ ਸਕਦੇ ਹੋ, ਪਰਿਵਾਰ ਕੋਈ ਆਪਣੀ ਪੀਸੀ ਕਰ ਸਕਦਾ, ਕੋਈ ਹੱਥ ਬੰਨੇ ਕਿਸੇ ਦੇ, ਪਰ ਵੀ ਸੋਸ਼ਲ ਮੀਡੀਆ ਤੇ ਪਾਬੰਦੀ ਲਾ ਦਿਓ।
ਹਾਂ ਜੀ। ਹੂੰ ਜੀ।
ਕਿਉਂਕਿ ਤੁਹਾਨੂੰ ਪਤਾ ਹੀ ਆ ਕਿ ਬਈ ਗੱਲ ਇਹ ਆ ਕਿ ਜੇ ਆਪਾਂ ਗੱਲ ਵੇਖੀਏ ਕਿ ਬਈ ਭੁੱਲਰ, ਮੁਸਤਫਾ ਜਾਂ ਇਹ ਦੋ ਚਾਰ ਬੰਦਿਆਂ ਤੋਂ ਬਗੈਰ ਅੱਜ ਕੱਲ ਖਬਰ ਹੈ ਕਿਹੜੀ ਆ?
ਜੀ।
ਭੌਂ ਚੌਂਕੇ ਤੇ ਖਬਰ ਇਹਨਾਂ ਦੀ ਆ ਜਾਂਦੀ ਹੈ।
ਇਹਨਾਂ ਦੀ ਆ ਜਾਂਦੀ, ਬਿਲਕੁਲ।
ਕ੍ਰਿਸ਼ਾਨੂ ਹੋ ਗਿਆ, ਇਹ ਇਹੀ ਬੰਦੇ ਨੇ ਕੁਝ ਖਬਰਾਂ ਵਾਲੇ।
ਹੂੰ
ਸੋਸ਼ਲ ਮੀਡੀਆ ਨੂੰ ਵੀ ਕੁਝ ਚਾਹੀਦਾ ਸਾਹਿਬ, ਉਹਨਾਂ ਨੂੰ ਕੀ ਸੁੰਨੇ ਛੱਡਣਾ ਜੇ?
ਚਾਹੀਦਾ ਹੈ ਜੀ। ਹਾਂ
ਉਹਨਾਂ ਦਾ ਤਾਂ ਜੀ ਨਹੀਂ ਲੱਗਣਾ ਜੀ।
ਜੀ ਜੀ ਮਿੰਟੂ ਜੀ, ਇਹ ਖੈਰ ਦੋਸਤ ਵੀ ਹੈ ਨਾ, ਯਾਦ ਕਰਾ ਦਿੰਦੇ ਆ ਵੀ ਸੁੰਨੇ ਛੱਡਣ ਵਾਲਾ ਕੰਮ ਨਹੀਂ ਹੈ।